ਕਹੇਗਾ ਇੱਕ ਨਾਮ ਰੱਖਦੇ ਸਾਰੇ ਹੱਬਾ ਲੈਣੰਦੇ ਦੇ ਤੂੰ ਇੱਕ ਨਾਮ ਰੱਖਦੇ ਕੋਈ ਲੈਣੇ ਕਿਸ ਦੀ ਡਿਊਟੀ ਤੇ ਗੁੰਗਾ ਨਹੀਂ ਗਲਤ ਖਰਾਬ ਕਰਨੀ ਡਿਊਟੀ ਕਿਸੇ ਦੀ ਇੱਥੇ ਸਾਰੇ ਪਿੰਡ ਨਾਮ ਆ ਜਿਹੜੇ ਵੇਚਦੇ ਨੇ ਉਹਨਾਂ ਦਾ ਕਿਸੇ ਬੱਚੇ ਦਾ ਨਾਮ ਹੈ ਫਿਰ ਤੂੰ ਤੁੰਗਮ ਕਿਵੇਂ ਨੰਨ ਫਸ ਪੈਂਦਾ ਕਿ ਨਹੀਂ ਪੈਂਦਾ ਖੜ ਕੇ ਕੌਣ ਜਾਂਦਾ ਦੁਵਾਰਿਆਂ ਨੂੰ ਵੱਧ ਪਤਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਿਹੜਾ ਬੰਦਾ ਬੰਨ ਆਪਾਂ ਨੂੰ ਆਪਾਂ ਹੀ ਕਰ ਸਕਦੇ ਉਹ ਤਾਂ ਮੈਂ ਸੁਣਨੀ ਗੱਲ ਹੈ ਆਪ ਵੀ ਤਾਂ ਸਕਦੇ ਮੇਰੀ ਇੱਕ ਗੱਲ ਸੁਣ ਲੋ ਧਰਮੀ ਹਰ ਬੰਦਾ ਆਪਣੇ ਧਰਮ ਚ ਪਾਵੇ ਉਹ ਸਿੱਖਾ ਪਾਵੇ Hindu ਆ ਪਾਵੇ ਸਾਈਆ ਪਾਵੇ ਮੁਸਲਮਾਨ ਹੋਵੇ ਧਰਮੀ ਸਾਰੇ ਵੱਖਰੇ ਪਰ ਇਨਸਾਨ ਇੱਕ ਹੁੰਦਾ ਜੇ ਕੋਈ ਫਿਰਲੇ ਪਰ ਇਨਸਾਨ ਹੈ ਸਾਰੇ ਇਨਸਾਨ ਹੀ ਬਣ ਸਕਦੇ ਨਾ ਤੁਹਾਨੂੰ ਇਹ ਗੱਲ ਕਹਿ ਪੜਿਆ ਅਨਸਾਰ ਬਣਾ ਆਹ ਸਾਡੇ ਅਕਾਉਂਟ ਤੁਹਾਡੀ ਬਾਲ ਕੋ ਮੇਖ ਜਗਾ ਤੇ ਕਹੋ ਬਦਨਤਾ ਸਾਡੀ ਬਾਲ ਲੇਖਾ ਹੀ ਤਰੋਂ ਨਾ ਲਿਆ ਫਿਰ ਮੈਂ ਦੱਸਾਂਗਾ ਕੀ ਕਰਾਂਗਾ ਉਹ ਇੱਕ ਨਾ ਕਰਕੇ ਵਿਖਾਉ ਜਾਂ ਸਾਰਾ ਟੰਪੂ ਨਾ ਮੈਂ ਕਰਿਆ ਤਾਂ ਨਜ਼ਰ ਤੇ ਘਰ ਤੋਂ ਸਮਝ ਕੇ ਅਸਾਰੀ ਪਾਉਂਦਾ ਮੈਂ ਕਹਿੰਦਾ ਕਿ ਦਨ ਲਾਈਵ ਕਰਦਾ ਹਾਂ ਪ੍ਰੋਗਰਾਮ ਸਾਰੀ ਦੁਨੀਆ ਦੇਖ ਰਹੀ ਜੇ ਮੇਰਾ ਪ੍ਰੋਗਰਾਮ ਦੇਖਦੇ ਆ ਜਿਹੜੇ ਕੀੜੇ ਖਾਂਦੇ ਆ ਪੂਰੀ ਲਿਸਟ ਮਾਲੇਵਾ ਚੌਂਕੀ ਦੇ ਵਿੱਚ ਆ ਗਈ ਆ ਨੰਨੂ ਰੇਣਾ ਕਿਉਂਕਿ ਇਹਨਾਂ ਦਾ ਪਰਿਵਾਰ ਦਾ ਬੱਚੇ ਖੋਲ ਕੇ ਜਿਹੜੇ ਉਸ ਜੇਲ੍ਹ ਦੇ ਵਿੱਚ ਹੈ ਨੰਨੂ ਖਾਣ ਵਾਲੇ ਆਪਣੇ ਬੱਚੇ ਨੂੰ ਲੈ ਕੇ ਖਾਣ ਵਾਲਾ ਜਿਹੜਾ ਉਹ ਮਰੀਜ਼ ਹੈ ਉਹ ਡਿਕਟਰ ਦਾ ਉਹਦਾ ਇਲਾਜ ਕਰਾਵਾਂਗੇ ਉਹਨਾਂ ਨੂੰ ਫ੍ਰੀ ਇਲਾਜ ਕਰਾਵਾਂਗੇ ਕਿ ਸਰਕਾਰ ਉਹਨਾਂ ਦੇ ਉਹ ਬੱਚਾ ਦੇ ਰਿਸ਼ਤਦਾਰ ਮੈਂ ਮਾਤਾ ਨੂੰ ਕਹਿਣਾ ਉਹ ਬੱਚਾ ਦੇ ਰਿਸ਼ਤਦਾਰ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਜ਼ਿੰਮੇਵਾਰੀ ਹੈ ਮੈਂ ਛਡਾਉਣ ਦਾ ਨਾਮ ਉਹਨਾਂ ਦਾ ਜਵਾਬ ਖੜਾ ਕਰਾਂਗੇ ਇੱਕ ਹੱਕ ਲਈ ਕੰਨ ਫੜੀ। ਨਾਮ ਨਾਲ ਹੈ ਤਾਂ ਨਾਮ ਨਾਲ ਹੀ ਕਰੀ। ਕਿ ਮੈਂ ਜੱਟਾਂ ਜਿਹੜਾ ਨਾਮ ਬਖਾਤਾ ਜਿਹੜਾ ਬੰਦਾ ਮਗਰ ਜਾਏਗਾ ਪਾਣੀ ਉਹ ਨੰਬਰਦਾਰ ਹੋਵੇ ਸਰਪੰਚ ਹੋਵੇ ਉਹਨੂੰ ਸਾਰਾ ਖਤਮ ਕਰਾਂਗਾ ਵੀ ਨੰਬਰਦਾਰੀ ਖਤਮ ਕਰਾਂਗਾ ਉਹਦੀ ਸਰਪੰਚੀ ਖਤਮ ਕਰਾਂਗਾ। ਉਹ ਦੇਖੇ ਘੱਲੇ ਮਿੰਨੂ ਇੱਕ ਬੰਦਾ ਸਾਹਸ ਕਰਦੀ ਗਿਆ ਬੰਗਾਲ ਦੀ ਜਵਾਨ ਤੇ ਦੇਖਿਆ ਇਹ 2 ਜੰਪਰ ਤੋਂ ਨਾ ਪਾਣੀ ਨਹੀਂ ਜਾਂਦਾ ਜਿੱਥੇ ਲਾਂਡ ਜਾਂਦੀ ਹੈ ਪੁੱਤੇ ਵਾਲੀ ਚੰਦੀ ਵਾਲੀ ਖੌੜੀਏ ਕੋਲ ਘੁਆਣਾ ਵਾਲੀ ਇਹ ਪਿੰਡ ਦੇ ਬੰਦੇ ਸਾਡੇ ਪਿੰਡ ਆ ਕੇ ਖਰਾਫੀ ਕਰਦੇ ਕੋਈ ਕਰਦੀ ਨਹੀਂ ਪਾਪਾ 10 ਮਿੰਟ ਤੋਂ ਬਾਅਦ ਰਹਾਗੀ ਤੇਰੀ ਬਾਲ ਮੇਰੇ ਚਾਨੇ ਸਾਰੇ ਫੋਟੋਏ ਠੀਕਾ ਤੇਰਾ ਤੇਰੀ ਫੋਟੋ ਸਾਰੇ ਜਨਮਾਂ ਤੋਂ ਚੱਲ ਰਹੀ ਤੇ ਤੇਰਾ ਵੀ ਪਾਪਾ ਦੇਖ ਰਿਹਾ ਕਿਤੋਂ ਵੱਡੀ ਵੱਡੀ ਹਿੰਦੂਤ ਕੀਤੀ ਆ ਕੱਲ੍ਹ ਕਰ ਜੀ ਮੈਂ ਤੈਨੂੰ ਵੀ ਐਪਰੀਸ਼ੀਏਟ ਕਰਦਾ ਕਿ ਤੂੰ ਬੜੀ ਵੱਡੀ ਹਿੰਮਤ ਕੀਤੀ ਆ ਬਹੁਤ ਧੰਨਵਾਦ ਅੰਦਰ ਜਿਹੜੇ ਲੋਕ ਹੈ ਸ਼ਰਮਾਂ ਮਕਿਆ ਕਿ ਸਾਡੇ ਪਿੰਡਾਂ ਦੇ ਚੱਕਾ ਦੇ ਸਾਡੇ ਪਿੰਡ ਤੇ ਚਾਰਾ ਦੇ ਸਾਡੇ ਪਿੰਡ ਦੀ ਕਮੇਟੀ ਬਣਾਈ ਜਾਵੇ ਕਿਉਂ ਇੱਕ ਬੰਦੇ ਦਾ ਬਾਹਰ ਨਾ ਪਾਇਆ ਜਾਵੇ ਸਾਡੇ ਦੇ ਵਿਰੋਧ ਕੇਂਦ ਹੋਏ ਦਾ ਸਾਡੇ ਇਹਦਾ ਹਮਲਾ ਮੈਂਡਰੀ ਚੱਕਾ ਦੇ ਚੋਣੇ ਦੇ ਉੱਪਰ ਕਰਦੇ ਆ ਬਿਲਕੁਲ ਮੈਨੂੰ ਪਤਾ ਲੱਗਾ ਕਿ ਬੰਦਾ ਪਰਚਾ ਨਿਸ਼ਾ ਵਿੱਚ ਬਹੁਤ ਤੁਹਾਡੇ ਦਾ ਮੈਨੂੰ ਬਾਹਰ ਪਤਾ ਚੱਲਦਾ ਬੰਦਾ ਲੈ ਕੇ ਦੋ ਨਾ ਕੰਮ ਤੱਕ ਬੰਦਾ ਫੜਿਆ ਲਾਣਾ ਤੁਹਾਡੇ ਪਿੰਡ ਦਾ ਜਰਾ ਭੱਜ ਗਿਆ ਸੁਣ ਤੇ ਇੱਕ ਜਣਾ ਨਹੀਂ ਅਸਾਂ ਵੇਚਦੇ ਹਾਂ ਲਾਲ ਹੈ ਬੰਦੇ ਵੇਚਣ ਦੇ ਰੇਡ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੋਨ ਕਰਦਾ ਵੇ ਗਾਂ ਖਾਂ ਸ਼ਾਂ ਇੱਕ ਵਾਰੀ ਨਾਂ ਲਾ ਕੇ ਰੱਖਾ ਤੇ ਚੜ੍ਹ ਕੇ ਪਹਿਲਾਂ ਪਹਿਲਾਂ ਸਾਰੇ ਤੋਂ ਕੇ ਅੰਦਰ ਦੇ ਦਾਂਗਾ ਇੱਕ ਨਾਂ ਲੱਕ ਦੇ ਸਾਰੇ ਹਫ਼ਤੇ ਲੈਣ ਆਂਦੇ ਜੀ ਤੂੰ ਇੱਕ ਨਾਂ ਰੱਖ ਕੇ ਰਹਿਣੇ ਰੇਡ ਲੈਣੇ ਕਿਸ ਦੀ ਡਿਊਟੀ ਤੇ ਗੁੰਗਲ ਨਹੀਂ ਕਰ ਖਰਾਬ ਕਰਨੀ ਕੋਈ ਕਿਸੇ ਦੀ ਇੱਥੇ ਸਾਰੇ ਪਿੰਡਾਂ ਦਾ ਨਾਂ ਲਾ ਜਿਹੜੇ ਵੇਚਦੇ ਨੇ ਉਹਨਾਂ ਦਾ ਕਿਸੇ ਬੱਚੇ ਦਾ ਨਾਮ ਹੈ